ਫਿਲਮਨਾਮਾ ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਕਮਲਜੀਤ ਸਿੱਧੂ ਤੇ ਤੁਸੀਂ ਦੇਖ ਰਹੇ ਹੋ Sidhu Talks. ਅੱਜ ਫੇਰ ਕੁਝ ਆਉਣ ਵਾਲੀਆਂ ਪੰਜਾਬੀ ਫਿਲਮਾਂ ਤੇ ਕੁਝ ਜਿਨ੍ਹਾਂ ਦੀ ਸ਼ੂਟਿੰਗ ਚੱਲ ਰਹੀ ਹੈ, ਉਹਨਾਂ ਫਿਲਮਾਂ ਦੀ ਗੱਲਬਾਤ ਕਰਾਂਗੇ ਔਰ ਸਭ ਤੋਂ ਪਹਿਲੀ ਫਿਲਮ ਜਿਹੜੀ ਹੈ ਜੀ, ਪ੍ਰਾਹੁਣਾ 2 ਦੀ ਗੱਲ ਕਰਾਂਗੇ। ਪਹਿਲਾਂ ਪ੍ਰਾਹੁਣਾ ਆ ਚੁੱਕੀ ਸੀ, ਹੁਣ ਪ੍ਰਾਹੁਣਾ 2 ਵੀ ਆ ਰਹੀ ਹੈ, ਕਿਉਂਕਿ ਹੁਣ ਸੀਕੁਅਲ ਆਮ ਤੌਰ ਤੇ ਕਈ ਪੰਜਾਬੀ ਫਿਲਮਾਂ ਦੇ ਇਸ ਸਾਲ ਦੇ ਵਿੱਚ ਦੇਖਣ ਨੂੰ ਮਿਲਣਗੇ। ਫਿਲਮ ਪ੍ਰਾਹੁਣਾ 2 ਦਾ ਨਵਾਂ ਪੋਸਟਰ ਸਾਹਮਣੇ ਆਇਆ ਆ ਤੇ ਦੱਸ ਦਈਏ ਕਿ ਹਾਲ ਹੀ ਵਿੱਚ ਨਿਰਮਾਤਾਵਾਂ ਨੇ ਰਣਜੀਤ ਬਾਵਾ ਅਤੇ ਅਦਿੱਤੀ ਸ਼ਰਮਾ ਸਟਾਰਰ ਪੰਜਾਬੀ ਫਿਲਮ ਪ੍ਰਾਹੁਣਾ 2 ਦਾ ਨਵਾਂ ਪੋਸਟਰ ਸਾਂਝਾ ਕੀਤਾ ਆ। ਇਹ ਫਿਲਮ ਮਾਰਚ ਦੇ ਵਿੱਚ ਰਿਲੀਜ਼ ਹੋਵੇਗੀ ਇਸੇ ਸਾਲ ਤੇ ਇਸ ਸਮੇਂ ਪ੍ਰਸ਼ੰਸਕ ਜਿਹੜੇ ਨੇ ਰਣਜੀਤ ਬਾਵਾ ਅਤੇ ਅਦਿੱਤੀ ਸ਼ਰਮਾ ਸਟਾਰਰ ਪੰਜਾਬੀ ਫਿਲਮ ਪ੍ਰਾਹੁਣਾ 2 ਦੀ ਰਿਲੀਜ਼ ਦਾ ਬੇਸਬਰੀ ਦੇ ਨਾਲ ਇੰਤਜ਼ਾਰ ਕਰ ਰਹੇ ਨੇ। ਹੁਣ ਨਿਰਮਾਤਾਵਾਂ ਨੇ ਫਿਲਮ ਦੀ ਰਿਲੀਜ਼ ਡੇਟ ਅਤੇ ਪੋਸਟਰ ਸਾਂਝਾ ਕਰਕੇ ਪ੍ਰਸ਼ੰਸਕਾਂ ਨੂੰ ਖੁਸ਼ਖਬਰੀ ਦਿੱਤੀ ਹੈ। ਨਾਲ ਹੀ ਆਉਣ ਵਾਲੀ ਪੰਜਾਬੀ ਫਿਲਮ ਪ੍ਰਾਹੁਣਾ 2 ਦੇ ਨਿਰਮਾਤਾ ਨੇ ਸੋਸ਼ਲ ਮੀਡੀਆ ਰਾਹੀਂ ਐਲਾਨ ਕੀਤਾ ਤੇ ਦੱਸਿਆ ਕਿ ਇਹ ਫਿਲਮ ਜਿਹੜੀ ਆ 29 ਮਾਰਚ 2024 ਨੂੰ ਦੁਨੀਆ ਭਰ ਦੇ ਵਿੱਚ ਰਿਲੀਜ਼ ਹੋਵੇਗੀ। ਇਸ ਜਾਣਕਾਰੀ ਨੂੰ ਸਾਂਝਾ ਕਰਨ ਲਈ ਫਿਲਮ ਦੇ ਮੁੱਖ ਕਿਰਦਾਰ ਰਣਜੀਤ ਬਾਵਾ ਨੇ ਇੰਸਟਾਗ੍ਰਾਮ ਦਾ ਸਹਾਰਾ ਲਿਆ ਹੈ ਤੇ ਇਸ ਨੂੰ ਸਾਂਝਾ ਕਰਦੇ ਹੋਏ ਅਦਾਕਾਰ ਗਾਇਕ ਨੇ ਲਿਖਿਆ ਕਿ ਅਸੀਂ ਤੁਹਾਡੇ ਤਣਾਅ ਨੂੰ ਦੂਰ ਕਰਨ ਲਈ ਆਪਣੀ ਆਉਣ ਵਾਲੀ ਫਿਲਮ ਪ੍ਰਾਹੁਣਾ 2 ਦੇ ਨਾਲ ਵਾਪਸ ਆ ਰਹੇ ਹਾਂ। ਮੈਂ ਵਿਆਹੁਣ ਗਿਆ ਸੀ ਕੁੜੀ ਨੂੰ ਤੇ ਗਲ ਬੇੜੇ ਪੈ ਗਏ, ਕੁੜੀ ਪੱਲਾ ਫੜਾ ਕੇ ਬੇਬੇ ਦਾ ਮੈਨੂੰ ਬਾਪੂ ਕਹਿ ਗਈ। ਤੇ ਇਹਦੇ ਨਾਲ ਹੀ ਪੋਸਟਰ ਵਿੱਚ ਰਣਜੀਤ ਬਾਵਾ ਦੋ ਔਰਤਾਂ ਦੇ ਵਿਚਕਾਰ ਘਿਰਿਆ ਨਜ਼ਰ ਆਉਂਦਾ ਆ, ਜਿਨ੍ਹਾਂ ਵਿੱਚੋਂ ਇੱਕ ਕਾਫੀ ਉਮਰ ਦੀ ਬੁੱਢੀ ਔਰਤ ਦਿਖਾਈ ਦਿੰਦੀ ਹੈ। ਦੱਸ ਦਈਏ ਕਿ ਇਸ ਫਿਲਮ ਵਿੱਚ ਰਣਜੀਤ ਬਾਵਾ ਮੁੱਖ ਅਦਾਕਾਰ ਨੇ। ਫਿਲਮ ਦਾਰਾ ਫਿਲਮਜ਼ ਐਂਟਰਟੇਨਮੈਂਟ ਤੇ ਬਣਵੈਤ ਫਿਲਮਜ਼ ਅਤੇ ਹੰਬਲ ਮੋਸ਼ਨ ਪਿਕਚਰਜ਼ ਦੇ ਸਹਿਯੋਗੀ ਬੈਨਰ ਹੇਠਾਂ ਪੇਸ਼ ਕੀਤੀ ਗਈ ਹੈ। ਰਣਜੀਤ ਬਾਵਾ ਦੇ ਨਾਲ ਇਸ ਫਿਲਮ ਵਿੱਚ ਅਦਿੱਤੀ ਸ਼ਰਮਾ, ਗੁਰਪ੍ਰੀਤ ਘੁੱਗੀ, ਅਜੇ ਹੁੱਡਾ, ਬਦਰ ਖਾਨ, ਓਸ਼ੀਨ ਬਰਾੜ ਵਰਗੇ ਹੋਰ ਵੀ ਕਾਫੀ ਸਾਰੇ ਸ਼ਾਨਦਾਰ ਕਲਾਕਾਰ ਨੇ। ਧਿਆਨ ਦੇਣ ਯੋਗ ਗੱਲ ਇਹ ਹੈ ਕਿ ਇਹ ਫਿਲਮ ਕੁਲਵਿੰਦਰ ਬਿੱਲਾ ਸਟਾਰਰ 2018 ਪੰਜਾਬੀ ਕਾਮੇਡੀ ਫਿਲਮ ਪ੍ਰਾਹੁਣਾ ਦਾ ਸੀਕੁਅਲ ਹੈ ਤੇ ਇਹ ਫਿਲਮ ਬਹੁਤ ਸਫਲ ਰਹੀ ਸੀ ਅਤੇ ਦਰਸ਼ਕ ਫਿਲਮ ਤੋਂ ਕਾਫੀ ਪ੍ਰਭਾਵਿਤ ਹੋਏ ਸਨ। ਇਸ ਤੋਂ ਬਾਅਦ ਟੀਮ ਨੇ ਫਿਲਮ ਦਾ ਸੀਕੁਅਲ ਬਣਾਉਣ ਦਾ ਫੈਸਲਾ, ਹਾਲਾਂਕਿ ਸੀਕੁਅਲ ਦਾ ਐਲਾਨ ਬਹੁਤ ਪਹਿਲਾਂ ਕੀਤਾ ਗਿਆ ਸੀ, ਪਰ ਆਖਰਕਾਰ ਇਸ ਨੂੰ ਰਿਲੀਜ਼ ਕਰਨ ਦੀ ਤਰੀਕ ਦੇ ਦਿੱਤੀ ਗਈ ਹੈ ਤਾਂ ਹੁਣ ਮਾਰਚ 29 ਨੂੰ ਤੁਸੀਂ ਇਹ ਫਿਲਮ ਸਿਨੇਮਾ ਘਰਾਂ ਦੇ ਵਿੱਚ ਦੇਖ ਸਕਦੇ ਹੋ। ਅਗਲੀ ਫਿਲਮ ਵੱਲ ਆਉਂਦੇ ਹਾਂ। ਇਸ ਫਿਲਮ ਨਾਲ ਨਵੀਆਂ ਪੈੜਾਂ ਪਾਉਣਗੇ ਅਦਾਕਾਰ ਜੋਬਨਪ੍ਰੀਤ ਸਿੰਘ, ਪਹਿਲਾ ਲੁੱਕ ਹੋਇਆ ਰਿਲੀਜ਼। ਜੀ ਹਾਂ, ਮੈਂ ਦੱਸ ਦੇਣਾ ਚਾਹੂੰਗਾ ਕਿ ਪੰਜਾਬੀ ਸਿਨੇਮਾ ਦਾ ਦਾਇਰਾ ਹੋਰ ਵਿਸ਼ਾਲ ਕਰਨ ਤੇ ਇਸ ਦੇ ਵਜੂਦ ਨੂੰ ਹੋਰ ਚਾਰ ਚੰਨ ਲਾਉਣ ਲਈ ਇੰਨੀ ਦਿਨੀ ਕਈ ਪ੍ਰਤਿਭਾਵਾਂ ਜਿਹੜੀਆਂ ਨੇ ਅਹਿਮ ਭੂਮਿਕਾ ਨਿਭਾ ਰਹੀਆਂ ਨੇ, ਕਈ ਅਦਾਕਾਰ ਸਾਹਮਣੇ ਆ ਰਹੇ ਨੇ, ਜਿਨ੍ਹਾਂ ਵਿੱਚੋਂ ਹੀ ਆਪਣੇ ਨਾਂ ਦਾ ਮਾਣ ਮੱਤਾ ਸ਼ੁਮਾਰ ਕਰਵਾਉਣ ਵਿੱਚ ਤੇਜ਼ੀ ਨਾਲ ਅੱਗੇ ਵਧ ਰਹੇ ਅਦਾਕਾਰ ਜੋਬਨਪ੍ਰੀਤ ਸਿੰਘ, ਜੋ ਰਿਲੀਜ਼ ਹੋਣ ਜਾ ਰਹੀ ਆਪਣੀ ਨਵੀਂ ਪੰਜਾਬੀ ਫਿਲਮ ਜਹਾਨ ਕਿਲ੍ਹਾ ਦੇ ਨਾਲ ਇੱਕ ਵਾਰੀ ਫੇਰ ਪਰਦੇ ਦੇ ਉੱਤੇ ਦਿਖਾਈ ਦੇਣਗੇ ਔਰ ਇਸ ਫਿਲਮ ਦਾ ਪਹਿਲਾ ਲੁੱਕ ਜਿਹੜਾ ਆ ਉਹ ਜਾਰੀ ਕਰ ਦਿੱਤਾ ਗਿਆ ਆ। SVP films ਦੇ ਬੈਨਰ ਹੇਠ ਪੇਸ਼ ਕੀਤੀ ਜਾ ਰਹੀ ਇਸ ਫਿਲਮ ਦਾ ਨਿਰਦੇਸ਼ਨ ਵਿੱਕੀ ਕਦਮ ਦੁਆਰਾ ਕੀਤਾ ਗਿਆ, ਜਦੋਂ ਕਿ ਇਸ ਫਿਲਮ ਦਾ ਨਿਰਮਾਣ ਸਤਿੰਦਰ ਕੌਰ ਨੇ ਕੀਤਾ ਆ। ਜਹਾਨ ਕਿਲ੍ਹਾ ਤੋਂ ਤੁਹਾਨੂੰ ਮੈਂ ਦੱਸ ਦੇਣਾ ਚਾਹੁੰਦਾ ਹਾਂ ਕਿ ਪੰਜਾਬ ਪੁਲਿਸ ਦੀ ਜਿਹੜੀ ਅਕੈਡਮੀ ਹੈ, ਟ੍ਰੇਨਿੰਗ ਅਕੈਡਮੀ ਆ, ਜਹਾਨ ਕਿਲ੍ਹਾ ਫਿਲੌਰ ਦੇ ਵਿੱਚ ਪੈਂਦੀ ਆ। ਤੇ ਪੰਜਾਬ ਪੁਲਿਸ ਵਿੱਚ ਜਿਹੜੀ ਕਰਤੱਵ ਨਿਸ਼ਠਾ ਨਾਲ ਆਪਣੀ ਡਿਊਟੀ ਨਿਭਾਉਣ ਵਾਲੇ ਮੁਲਾਜ਼ਮਾਂ ਨੂੰ ਡੈਡੀਕੇਟਡ ਕੀਤੀ ਜਾ ਰਹੀ ਇਸ ਫਿਲਮ ਦੇ ਕੈਮਰਾਮੈਨ ਅੰਸ਼ੁਲ ਰਾਏ, ਮਿਊਜ਼ਿਕ ਡਾਇਰੈਕਟਰ ਦੇਵ ਜੈਲੀ, ਬੈਕਗਰਾਉਂਡ ਸਕੋਰਰ ਰੋਹਿਤ ਕੁਲਕਰਨੀ, ਕਾਸਟਿਊਮ ਡਿਜ਼ਾਈਨਰ ਸ਼ਰੂਤੀ ਜਮਾਲ, ਸੰਪਾਦਕ ਸੰਤੋਸ਼ ਦੁਬੇ ਤੇ ਡਾਂਸ ਕੋਰੀਓਗ੍ਰਾਫਰ ਸਮਾਧਨ ਸਰਗਰ, ਲੇਖਕ ਜੋਬਨਪ੍ਰੀਤ ਸਿੰਘ, ਲਾਈਨ ਨਿਰਮਾਤਾ ਕਾਬਲ ਸਿੰਘ ਨੇ। ਉਹ ਫਿਲਮ ਵੀ ਜਲਦੀ ਤੁਹਾਨੂੰ ਦੇਖਣ ਨੂੰ ਮਿਲੇਗੀ ਇਸ ਸਾਲ ਦੇ ਵਿੱਚ ਵਿੱਚ। ਤੇ ਪੰਜਾਬੀ ਦੇ ਨਾਲ ਹਿੰਦੀ ਅਤੇ ਇੰਗਲਿਸ਼ ਤਿੰਨਾਂ ਜ਼ੁਬਾਨਾਂ ਵਿੱਚ ਸਾਹਮਣੇ ਲਿਆਂਦੀ ਜਾ ਰਹੀ ਇਸ ਫਿਲਮ ਦੀ ਸ਼ੂਟਿੰਗ ਪੰਜਾਬ ਅਤੇ ਮੋਹਾਲੀ ਦੇ ਵੱਖ-ਵੱਖ ਹਿੱਸਿਆਂ ਵਿੱਚ ਸੰਪੂਰਨ ਕੀਤੀ ਗਈ ਹੈ। ਇਸ ਉਪਰੰਤ ਬਹੁਤ ਹੀ ਪ੍ਰਭਾਵੀ ਮੁਹਾਂਦਰੇ ਵਿੱਚ ਢਾਲੀ ਗਈ ਇਸ ਫਿਲਮ ਨੂੰ ਆਉਣ ਵਾਲੀ 22 ਮਾਰਚ ਨੂੰ ਦੁਨੀਆ ਭਰ ਵਿੱਚ ਵੱਡੇ ਪੱਧਰ ਤੇ ਰਿਲੀਜ਼ ਕੀਤਾ ਜਾ ਰਿਹਾ, ਜਿਸ ਵਿੱਚ ਮੰਨੇ ਪ੍ਰਮੰਨੇ ਐਕਟਰਸ ਦੇ ਨਾਲ-ਨਾਲ ਨਵੇਂ ਚਿਹਰੇ ਵੀ ਕਿਰਦਾਰ ਨਿਭਾਉਂਦੇ ਨਜ਼ਰ ਪੈਣਗੇ। ਤੇ ਇਸ ਤੋਂ ਬਾਅਦ ਅਗਲੀ ਫਿਲਮ ਦੀ ਗੱਲ ਕਰਦੇ ਹਾਂ। ਰਿਲੀਜ਼ ਲਈ ਤਿਆਰ ਹੈ ਪੰਜਾਬੀ ਫਿਲਮ ਜੋਰਾਵਰ ਦੀ ਜੈਕਲਿਨ। ਫਿਲਮ ਦਾ ਨਾਮ ਬੜਾ ਵੱਖਰਾ ਜਿਹਾ ਆ ਤਾਂ ਲੀਡ ਭੂਮਿਕਾਵਾਂ 'ਚ ਜਿਹੜੇ ਨਜ਼ਰ ਆਉਣਗੇ ਕਾਫੀ ਚਿਹਰੇ। ਇਸ ਸਾਲ ਰਿਲੀਜ਼ ਹੋਣ ਵਾਲੀ ਪੰਜਾਬੀ ਫਿਲਮ ਜੋਰਾਵਰ ਦੀ ਜੈਕਲਿਨ ਕਾਫੀ ਸਮੇਂ ਤੋਂ ਚਰਚਾ ਦੇ ਵਿੱਚ ਹੈ। ਇਸ ਫਿਲਮ ਦਾ ਸ਼ਾਨਦਾਰ ਪੋਸਟਰ ਸਾਹਮਣੇ ਆਇਆ, ਜਿਹੜਾ ਕਿ ਤੁਸੀਂ ਮੇਰੇ ਮਗਰ ਦੇਖ ਰਹੇ ਹੋ। ਪੰਜਾਬੀ ਸਿਨੇਮਾ ਨੂੰ ਨਵਾਂ ਤੇ ਤਰੋ ਤਾਜ਼ਗੀ ਭਰਿਆ ਮੁਹਾਂਦਰਾ ਦੇਣ ਵਿੱਚ ਇਸ ਖਿੱਤੇ ਵਿੱਚ ਨਿੱਤਰੇ ਨਵੇਂ ਨਿਰਦੇਸ਼ਕ ਦਪਿੰਦਰ ਸੰਧੂ, ਜੋ ਬਤੌਰ ਲੇਖਕ ਅਤੇ ਨਿਰਦੇਸ਼ਕ ਆਪਣੀ ਬਹੁਤ ਚਰਚਿਤ ਪੰਜਾਬੀ ਫਿਲਮ ਜੋਰਾਵਰ ਦੀ ਜੈਕਲਿਨ ਦਰਸ਼ਕਾਂ ਦੇ ਸਾਹਮਣੇ ਪੇਸ਼ ਕਰਨ ਜਾ ਰਹੇ ਨੇ, ਜੋ ਜਲਦੀ ਸਿਨੇਮਾ ਦੇ ਪਰਦੇ ਦਾ ਸ਼ਿੰਗਾਰ ਬਣੇਗੀ। ਇਸ ਫਿਲਮ ਦੀ ਸਟਾਰ ਕਾਸਟ ਦੇ ਵਿੱਚ ਮਨੀਸ਼ ਗੋਪਲਾਨੀ, ਮਲਵੀ ਮਲਹੋਤਰਾ, ਅੰਮ੍ਰਿਤਪਾਲ ਸਿੰਘ ਬਿੱਲਾ, ਸਤਵੰਤ ਕੌਰ, ਅਨੀਤਾ ਮੀਤ, ਰਮੇਸ਼ ਰੋਮੀ ਪੰਡਤਾ, ਸਿਮਰਜੋਤ ਸਿੰਘ, ਡਾਕਟਰ ਅਮਨੀਸ਼ ਸਿੰਘ ਸਿਨਹਾ, ਅਮਰੀਨ ਕੌਰ ਸ਼ਾਹਪੁਰੀ, ਅਖਿਲ ਅਰੋੜਾ ਆਦਿ ਸ਼ੁਮਾਰ ਨੇ। ਯਾਨੀ ਕਿ ਕੁਝ ਨਵੇਂ ਚਿਹਰੇ ਜਿਹੜੇ ਨੇ ਇਸ ਫਿਲਮ ਦੇ ਜ਼ਰੀਏ ਤੁਹਾਨੂੰ ਦੇਖਣ ਨੂੰ ਮਿਲਣਗੇ, ਜਿਨ੍ਹਾਂ ਦੀ ਪੰਜਾਬੀ ਫਿਲਮਾਂ ਦੇ ਵਿੱਚ ਆਮਦ ਹੋਵੇਗੀ। ਜਿਹੜੇ ਮੈਂ ਨਵੇਂ ਨਾਂ ਲਏ ਨੇ, ਵਾਕਈ ਹਰੇਕ ਲਈ ਇਹ ਨਵੇਂ ਹੋਣਗੇ, ਪਰ ਹੁਣ ਪਰਦੇ ਤੇ ਤੁਸੀਂ ਦੇਖ ਕੇ ਹੀ ਨਿਆਂ ਕਰਨਾ ਹੈ ਕਿ ਇਹਨਾਂ ਦੀਆਂ ਅਦਾਕਾਰੀਆਂ ਜਿਹੜੀਆਂ ਨੇ ਤੁਹਾਨੂੰ ਪਸੰਦ ਆਉਂਦੀਆਂ ਨੇ ਕਿ ਨਹੀਂ ਆਉਂਦੀਆਂ। ਇਸ ਤੋਂ ਇਲਾਵਾ ਜੇਕਰ ਇਹ ਰੋਮਾਂਟਿਕ ਤੇ ਮਿਊਜ਼ੀਕਲ ਡਰਾਮਾ ਸਟੋਰੀ ਆਧਾਰਿਤ ਫਿਲਮਾਂ ਦੇ ਹੋਰਨਾਂ ਪੱਖਾਂ ਵੱਲ ਨਜ਼ਰਸਾਨੀ ਕਰੀਏ ਤਾਂ ਇਸ ਦੀ ਦਿਲਚਸਪ ਕਹਾਣੀ ਦੇ ਨਾਲ-ਨਾਲ ਇਸ ਦੇ ਮਿਊਜ਼ੀਕਲ ਪੱਖਾਂ ਉੱਪਰ ਵੀ ਕਾਫੀ ਮਿਹਨਤ ਕੀਤੀ ਗਈ ਹੈ, ਜਿਸ ਦਾ ਸੰਗੀਤ ਗੁਰਮੀਤ ਸਿੰਘ ਵੱਲੋਂ ਤਿਆਰ ਕੀਤਾ ਗਿਆ ਹੈ। ਹੁਣ ਆਉਂਦੇ ਜੀ ਅਗਲੀ ਫਿਲਮ ਵੱਲ, ਤਾਂ ਸੈੱਟ ਦੇ ਉੱਤੇ ਇੱਕ ਫਿਲਮ ਹੁਣ ਪੁੱਜ ਗਈ ਆ, ਜਿਸ ਦਾ ਨਾਂ ਆ ਮਿੱਠੜੇ। ਜੀ ਹਾਂ, ਅੰਬਰਦੀਪ ਸਿੰਘ ਇਸ ਨੂੰ ਨਿਰਦੇਸ਼ਨ ਕਰ ਰਹੇ ਨੇ। ਅੰਬਰਦੀਪ ਸਿੰਘ ਦੁਆਰਾ ਨਿਰਦੇਸ਼ਿਤ ਕੀਤੀ ਜਾ ਰਹੀ ਪੰਜਾਬੀ ਫਿਲਮ ਮਿੱਠੜੇ ਦੀ ਸ਼ੂਟਿੰਗ ਇਹਨਾਂ ਦਿਨਾਂ ਵਿੱਚ ਸ਼ੁਰੂ ਹੋ ਚੁੱਕੀ ਹੈ। ਇਹ ਫਿਲਮ ਵੀ ਇਸ ਸਾਲ ਰਿਲੀਜ਼ ਹੋ ਜਾਵੇਗੀ। ਪੰਜਾਬੀ ਸਿਨੇਮਾ ਦੇ ਬਿਹਤਰੀਨ ਅਤੇ ਸਫਲ ਲੇਖਕ ਨਿਰਦੇਸ਼ਕ ਵਜੋਂ ਚੋਖੀ ਜਿਹੜੀ ਆ ਆਪਣੀ ਜਾਣ ਪਛਾਣ ਕਾਇਮ ਕਰ ਚੁੱਕੇ ਅੰਬਰਦੀਪ ਸਿੰਘ, ਜਿਨ੍ਹਾਂ ਵੱਲੋਂ ਪਾਲੀਵੁੱਡ ਦੇ ਨਵੀਆਂ ਫਿਲਮਾਂ ਨੂੰ ਤਰਜੀਹ ਦੇਣ ਦੇ ਆਪਣੇ ਜਾਰੀ ਸਿਲਸਿਲੇ ਅਧੀਨ ਨਵੀਂ ਪੰਜਾਬੀ ਫਿਲਮ ਮਿੱਠੜੇ ਦੀ ਸ਼ੂਟਿੰਗ ਦਾ ਆਗਾਜ਼ ਕਰ ਦਿੱਤਾ ਗਿਆ ਹੈ, ਜਿਸ ਵਿੱਚ ਕਈ ਮੰਨੇ ਪਰਮੰਨੇ ਕਲਾਕਾਰਾਂ ਦੇ ਨਾਲ ਨਾਲ ਇਸ ਸਿਨੇਮਾ ਨਾਲ ਜੁੜੇ ਕਈ ਪ੍ਰਤਿਭਾਸ਼ਾਲੀ ਚਿਹਰੇ ਲੀਡਿੰਗ ਕਿਰਦਾਰ ਦੇ ਅਦਾ ਕਰ ਰਹੇ ਨੇ। ਤਾਂ ਰਾਜਸਥਾਨ ਦੇ ਹਨੂਮਾਨਗੜ੍ਹ ਦੇ ਨਾਲ ਲੱਗਦੇ ਵੱਖ-ਵੱਖ ਹਿੱਸਿਆਂ ਵਿੱਚ ਤੇਜ਼ੀ ਨਾਲ ਮੁਕੰਮਲ ਕੀਤੀ ਜਾ ਰਹੀ ਇਸ ਫਿਲਮ ਨੂੰ ਪੰਜਾਬੀ ਸਿਨੇਮਾ ਦੀ ਬਾਕਮਾਲ ਅਤੇ ਸਫਲ ਅਦਾਕਾਰਾਂ ਵਿੱਚ ਆਪਣੀ ਮੌਜੂਦਗੀ ਦਰਜ ਕਰਵਾ ਚੁੱਕੀਆਂ ਤਾਨੀਆ ਅਤੇ ਰੂਪੀ ਗਿੱਲ ਲੀਡਿੰਗ ਕਿਰਦਾਰ ਅਦਾ ਕਰ ਰਹੀਆਂ ਨੇ, ਜਿਸ ਨਾਲ ਇੱਕ ਨਵਾਂ ਚਿਹਰਾ ਲਕਸ਼ਜੀਤ ਵੀ ਇਸ ਫਿਲਮ ਦੁਆਰਾ ਪਾਲੀਵੁੱਡ ਵਿੱਚ ਇੱਕ ਨਵੀਂ ਅਤੇ ਪ੍ਰਭਾਵੀ ਸਿਨੇਮਾ ਪਾਰੀ ਦਾ ਆਗਾਜ਼ ਕਰੇਗਾ। ਇਸ ਦਾ ਗੀਤ ਸੰਗੀਤ ਪੱਖ ਵੀ ਇਸ ਦੇ ਖਾਸ ਆਕਰਸ਼ਣ ਦਾ ਕੇਂਦਰ ਹੋਵੇਗਾ। ਤਾਂ ਇਸ ਸਾਲ ਜੋ ਇਹ ਫਿਲਮ ਹੈ, ਇਹ ਵੀ ਦਰਸ਼ਕਾਂ ਨੂੰ ਦੇਖਣ ਨੂੰ ਮਿਲੇਗੀ। ਅਗਲੀ ਫਿਲਮ ਵੱਲ ਆਉਂਦੇ ਹਾਂ ਤੇ ਪੰਜਾਬੀ ਫਿਲਮਾਂ ਜਦੋਂ ਵੀ ਬਣਦੀਆਂ ਹਰ ਸਾਲ, ਤੇ ਬਹੁਤੀਆਂ ਫਿਲਮਾਂ ਜਿਹੜੀਆਂ ਨੇ ਕੋਈ ਤਾਂ ਕੋਈ ਖਾਸ ਔਰ ਵੱਖਰੇ ਵਿਸ਼ੇ ਦੀ ਹੁੰਦੀ ਆ, ਪਰ ਬਹੁਤੀਆਂ ਫਿਲਮਾਂ ਜਿਹੜੀਆਂ ਆ ਉਹ ਮਜ਼ਾਹੀਆ ਹੁੰਦੀਆਂ ਨੇ, ਯਾਨੀ ਕਿ ਕਮੇਡੀ ਹੁੰਦੀਆਂ ਨੇ। ਤੇ ਇਹਨਾਂ ਵਿੱਚ ਹੀ ਹਾਸਿਆਂ ਦਾ ਦੰਗਲ ਇੱਕ ਹੋਰ ਫਿਲਮ ਆ ਰਹੀ ਹੈ, ਫੇਰ ਮਾਮਲਾ ਗੜਬੜ ਹੈ, ਜੋ ਦਰਸ਼ਕਾਂ ਨੂੰ ਕਹਿੰਦੇ ਨੇ ਕੀਲ ਕੇ ਰੱਖ ਦੇਵੇਗੀ, ਅਜਿਹਾ ਦਾਅਵਾ ਆ ਉਹਨਾਂ ਦਾ। ਤਾਂ ਪੰਜਾਬੀ ਸਿਨੇਮਾ ਲੰਬੇ ਸਮੇਂ ਤੋਂ ਦਿਲ ਨੂੰ ਛੂਹਣ ਵਾਲੇ ਸੰਦੇਸ਼ ਦੇ ਨਾਲ ਨਾਲ ਮਜ਼ਾਕੀਆ ਲਹਿਜੇ ਨਾਲ ਢਿੱਡੀ ਪੀੜਾਂ ਪਾਉਣ ਦੀ ਸਮਰੱਥਾ 'ਚ ਭਰਪੂਰ ਹੈ। ਇਸ ਵਿਧਾ ਵਿੱਚ ਇੱਕ ਅਜਿਹੀ ਹੰਗਾਮਾ ਭਰਪੂਰ ਕਾਮੇਡੀ ਫਿਲਮ ਹੈ ਫੇਰ ਮਾਮਲਾ ਗੜਬੜ ਹੈ, ਤੇ ਇਹਦੀ ਪ੍ਰੋਡਕਸ਼ਨ ਰਾਇਲ ਪੰਜਾਬ ਫਿਲਮਜ਼ ਦੇ ਬ੍ਰੀਮਿੰਗ ਵਿਜ਼ਨ ਫਿਲਮਜ਼ ਨੇ ਇਸ ਦਾ ਪੋਸਟਰ ਰਿਲੀਜ਼ ਕੀਤਾ ਹੈ, ਜਿਹੜਾ ਕਿ ਤੁਸੀਂ ਦੇਖ ਰਹੇ ਹੋ। ਇਹ ਹਾਸੇ, ਭਾਵਨਾਵਾਂ ਤੇ ਮਨੋਰੰਜਨ ਦੀ ਇੱਕ ਉਹ ਸਟੋਰੀ ਹੈ ਜੋ ਵਾਅਦਾ ਕਰਦੀ ਹੈ ਕਿ ਇਹ ਲੋਕਾਂ ਨੂੰ ਹੱਸਣ ਦੇ ਲਈ ਮਜਬੂਰ ਕਰੇਗੀ। ਤਾਂ ਪ੍ਰਤਿਭਾਸ਼ਾਲੀ ਅਦਾਕਾਰ ਨਿੰਜਾ ਇਸ ਦੇ ਵਿੱਚ ਇੱਕ ਟਰਾਂਸਜੈਂਡਰ ਦੀ ਭੂਮਿਕਾ ਦੇ ਵਿੱਚ ਇੱਕ ਵੱਖਰਾ ਕਿਰਦਾਰ ਨਿਭਾ ਰਿਹਾ ਤੇ ਆਪਣੀ ਬਹੁਮੁਖੀ ਅਦਾਕਾਰੀ ਦੇ ਹੁਨਰ ਲਈ ਜਾਣਿਆ ਜਾਂਦਾ ਨਿੰਜਾ ਇਸ ਗੈਰ ਰਵਾਇਤੀ ਕਿਰਦਾਰ ਵਿੱਚ ਕਦਮ ਰੱਖਣ ਦਾ ਫੈਸਲਾ ਪੰਜਾਬੀ ਫਿਲਮ ਉਦਯੋਗ ਵਿੱਚ ਸੀਮਾਵਾਂ ਨੂੰ ਅੱਗੇ ਵਧਾਉਣ ਲਈ ਉਸ ਦੀ ਵਚਨਬੱਧਤਾ ਨੂੰ ਦਰਸਾਉਂਦਾ ਆ। ਹਾਲਾਂਕਿ ਇਦੋਂ ਪਹਿਲਾਂ ਬੱਬਲ ਰਾਏ ਜਾਂ ਫਿਰ ਕਰਮਜੀਤ ਅਨਮੋਲ ਜਾਂ ਫਿਰ ਕਹਿ ਸਕਦੇ ਹੋ ਕਿ ਬਿੰਨੂ ਢਿੱਲੋਂ ਵਰਗੇ ਕਾਫੀ ਸਾਰੇ ਕਲਾਕਾਰ ਜਿਹੜੇ ਨੇ ਉਹ ਫਿਲਮਾਂ ਦੇ ਵਿੱਚ ਔਰਤਾਂ ਦਾ ਕਿਰਦਾਰ ਨਿਭਾ ਚੁੱਕੇ ਨੇ, ਪਰ ਨਿੰਜਾ ਇਸ ਵਾਰੀ ਕੁਝ ਵੱਖਰੇ ਕਿਰਦਾਰ ਦੇ ਵਿੱਚ ਨਜ਼ਰ ਆਵੇਗਾ। ਔਰ ਹੁਨਰਮੰਦ ਲੇਖਕ ਕੁਮਾਰ ਅਜੇ ਵਜੋਂ ਲਿਖੀ ਗਈ ਇਸ ਫਿਲਮ ਦੇ ਹਰ ਮੋੜ ਤੇ ਹਾਸੇ ਦੀ ਪੇਸ਼ਕਾਰੀ ਕਰਦਿਆਂ ਦਰਸ਼ਕਾਂ ਦਾ ਦਿਲ ਲਵਾਈ ਰੱਖੇਗੀ। ਤਾਂ ਜੇ ਗੱਲ ਕਰੀਏ ਕਿ ਇਸ ਫਿਲਮ ਦੇ ਵਿੱਚ ਨਿੰਜਾ ਤੋਂ ਇਲਾਵਾ ਉਪੇਸ਼ ਜਗਵਾਲ, ਜਸਵਿੰਦਰ ਪੱਲਾ, ਬੀਐਨ ਸ਼ਰਮਾ, ਬਨਿੰਦਰ ਬੰਨੀ, ਭੂਮਿਕਾ ਸ਼ਰਮਾ, ਗੁਰਪ੍ਰੀਤ ਭੰਗੂ ਤੇ ਤੇਜ ਜੈ ਕੌਰ ਤੇ ਦਿਲਾਵਰ ਸਿੱਧੂ, ਪੋਟੋ ਸ਼ਾਹ ਤੇ ਨਗਿੰਦਰ ਗੱਖੜ ਵੀ ਸ਼ਾਮਲ ਨੇ। ਫਿਲਮ ਮੋਨਾ ਓਰੀ, ਜਸਪ੍ਰੀਤ ਕੌਰ ਤੇ ਵਿਜੇ ਕੁਮਾਰ ਵੱਲੋਂ ਬਣਾਈ ਗਈ ਹੈ ਤੇ ਇਹ ਫਿਲਮ ਸਾਗਰ ਕੁਮਾਰ ਸ਼ਰਮਾ ਵੱਲੋਂ ਨਿਰਦੇਸ਼ਿਤ ਹੈ। ਤੇ ਦੋਸਤੋ, 29 ਮਾਰਚ 2024 ਨੂੰ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਵੇਗੀ, ਯਾਨੀ ਇੱਕੋ ਦਿਨ ਕਈ ਫਿਲਮਾਂ ਟਕਰਾ ਵੀ ਸਕਦੀਆਂ ਨੇ 29 ਮਾਰਚ ਵਾਲੇ ਦਿਨ। ਸੋ ਫਿਲਹਾਲ ਇਹ ਸੀ ਕੁਝ ਫਿਲਮਾਂ ਜਿਹੜੀਆਂ ਕਿ ਇਸ ਸਾਲ ਰਿਲੀਜ਼ ਹੋਣਗੀਆਂ, ਆਉਂਦੇ ਮਹੀਨਿਆਂ 'ਚ ਰਿਲੀਜ਼ ਹੋਣਗੀਆਂ ਤੇ ਕੁਝ ਨਵੀਆਂ ਦੀ ਜਿਹੜੀ ਸ਼ੂਟਿੰਗ ਹੈ ਉਹ ਚੱਲ ਰਹੀ ਹੈ ਤੇ ਕੁਝ ਨਵੇਂ ਚਿਹਰੇ ਫਿਲਮਾਂ ਦੇ ਜ਼ਰੀਏ ਜਿਹੜੇ ਨੇ ਉਹ ਦੇਖਣ ਨੂੰ ਮਿਲਣਗੇ। ਖਾਸ ਤੌਰ ਤੇ ਪੰਜਾਬੀ ਸਿਨੇਮੇ ਦੇ ਦਰਸ਼ਕਾਂ ਨੂੰ ਨਵੇਂ ਚਿਹਰੇ ਦੇਖਣ ਨੂੰ ਮਿਲਣਗੇ। ਔਰ ਫਿਲਹਾਲ ਅੱਜ ਦੇ ਫਿਲਮਨਾਮੇ ਵਿੱਚ ਇੰਨਾ ਹੀ। ਕੁਝ ਹੋਰ ਨਵੀਆਂ ਫਿਲਮਾਂ, ਹੋਰ ਸ਼ੂਟਿੰਗਾਂ ਜਿਹੜੀਆਂ ਹੋ ਰਹੀਆਂ ਨੇ, ਉਹਦੇ ਬਾਰੇ ਫੇਰ ਜਾਣਕਾਰੀ ਲੈ ਕੇ ਹਾਜ਼ਰ ਹੋਵਾਂਗਾ। ਧੰਨਵਾਦ।